ਤੈਨੂੰ ਜਮਾ ਸਹੀ ਤਿਰਾਸੀ ਸੌ ਰੁਪਇਆ
ਨਾ ਨਾ ਨਹੀਂ ਹੁਣ ਬਸ ਸਮਝ ਜੀ
ਵੇਚਣ ਹੀ ਆਇਆ ਮੈਂ, ਸਮਝੂ
ਮੇਰੀ ਗੱਲ ਨੂੰ।
ਸਮਝ ਜੂਗਾ ਜੇ ਸਮਝਣ ਵਾਲੀ ਹੋਈ ਤਾਂ।
ਸਾਡੇ ਹੈ ਕਿਵੇਂ
ਸਹੀ ਦੱਸਿਆ ਤੈਨੂੰ, ਸਾਢੇ ਅੱਠ ਹਜ਼ਾਰ ਤੋਂ ਘੱਟ ਨਹੀਂ ਦੇਣਾ।
साढ़े आठ।
ਪੰਜ ਹਜ਼ਾਰ ਦੀ ਵੇਚਣੀ ਹੈ? ਸਾਢੇ ਪੰਜ ਦੀ, ਛੇ ਦੀ,
ਨਹੀਂ,
ਛੇ ਹਜ਼ਾਰ ਦੋ ਸੌ ਦੀ। ਇਹ ਗਰੀਬ ਹੈ, ਮਰਿਆ ਪਿਆ ਵਿਚਾਰਾ, ਸਾਰਾ ਦਿਨ ਹੋ ਗਿਆ।
ਸਾਰੇ ਗਰੀਬ ਆ ਜਿੱਥੇ ਜਿਹੜੇ ਇੱਥੇ ਫਿਰਦੇ ਆ, ਅਮੀਰ ਕੇ ਸਾਰੇ ਗਰੀਬ ਹੀ ਆ।
ਆਓ ਤੇ ਉਹ ਮੁੰਦਰਾਂ ਵਾਲਾ, ਓਏ ਆ ਮੁੰਦਰਾਂ ਵਾਲਾ ਮੁੰਡਾ ਬੰਦ ਕਰ ਯਾਰ ਇਹਨੂੰ,
ਮਾਨੇ ਨਾਲ ਕਰੀ ਗੱਲ
ਦਮ ਨਹੀਂ ਹੈਗਾ ਇਹ ਚ, ਦਮ ਜੇ ਹੁੰਦਾ ਤਾਂ ਲੈ ਲਾਂਦੇ।
ਆਹ ਫਿਰ ਆਪਾਂ ਨੂੰ ਨਹੀਂ ਨਾ ਪੜਤਾ, ਜੇ ਪੜਤਾ ਹੁੰਦਾ ਆਪਾਂ ਦੇ ਦਿੰਦੇ।
ਦੋ ਸੌ ਤੇ ਲਾ ਲੈ, ਲੈ ਕਰ ਫਿਰ ਸਾਢੇ ਛੇ ਦੀ ਹੋ ਗਈ।
ਦੋ ਸੌ ਤੋਂ ਤਿੰਨ ਸੌ ਦੀ ਗੱਲ ਨਹੀਂ ਨਹੀਂ ਨਹੀਂ,
ਫੜ ਪੈਸੇ ਨਗਦ। ਹੋਰ ਹੋਰ ਕੀ ਕਰਾਂ?
ਮੈਂ ਤੈਨੂੰ ਦੱਸਤਾ ਸਾਢੇ ਅੱਠ ਜਮਾਂ ਸਹੀ ਦੱਸਿਆ।
ਨਾ ਸਹੀ ਦੱਸ, ਮੈਨੂੰ ਪਤਾ ਉਹਦੇ ਦਮ ਦਾ। ਸਹੀ ਲਫ਼ਜ਼ਾਂ ਚ ਆ ਜਾ,
ਨਹੀਂ, ਮੈਂ ਤੈਨੂੰ ਸਹੀ ਦੱਸਿਆ, ਘੱਟ ਸਹੀ ਦੱਸਿਆ, ਮੈਂ ਤੈਨੂੰ ਘੱਟ ਦਿੱਤੇ ਨਹੀਂ ਯਾਰ।
ਨਾ ਸਹੀ ਚ ਆ ਜਾ, ਨਾ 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 ਹੱਸ ਕੇ ਗੱਲ ਨਾ ਕਰ, ਰੋਬ ਨਾ ਗੱਲ ਕਰ।
ਰੋਬ ਨਾਲ ਹੀ ਕਰੀ ਜਾਂਦਾ, ਦੋ ਸੌ ਘੱਟ ਦੇ ਦੇ ਬਸ।
ਗੱਲ ਸੁਣ ਮੇਰੀ, ਮਰਦ ਦੀ ਮੁੱਛ ਤੀਵੀਂ ਦੀ ਗੁੱਤ ਹੁੰਦੀ ਐ।
ਹਾਂ ਹਾਂ
ਜੇ ਮਨਾ ਦੇ ਮਰਦ ਮੁੱਛਾਂ, ਤੀਵੀਂ ਗੁੱਤ ਮਨਾ ਦੇ, ਕਿਸੇ ਕੰਮ ਦੀ ਨਹੀਂ। ਕਿਉਂ ਜੀ?
बिल्कुल सही।
ਹਾਂ, ਇਹ ਤਾਂ ਹੈ। ਮੁੱਛਾਂ ਆਪਾਂ ਬਣਾਈਆਂ ਨਹੀਂ ਕਦੇ, ਬਣਾਈਆਂ ਹੀ ਨਹੀਂ ਕਦੇ ਆਪਾਂ।
ਤੇਰੇ ਮੁੱਛਾਂ ਨੇ, ਤੂੰ ਮੁੱਛਾਂ ਵਾਲਾ ਮਰਦ ਬੰਦਾ ਹੈ, ਹੱਸ ਕੇ ਗੱਲ ਨਾ ਕਰੀ ਮੇਰੇ ਨਾਲ।
ਹਾਂ, ਤੇ ਫਿਰ ਤੂੰ ਵੀ ਤੂੰ ਵੀ ਮਰਦ ਵਾਲੀ ਗੱਲ ਕਰ ਲੈ ਫਿਰ।
ਇਹ ਸੌਦਾ ਹੈ, ਸੌਦਾ ਸਦਾ ਹੈ, ਤੇ ਆ ਬੰਦਾ ਸਾਰਾ ਗਵਾਹ ਹੈ।
ਹਾਂ ਹੂੰ ਹਾਂ,
ਸੌਦਾ ਕਰ ਮੇਰੇ ਨਾਲ ਸਿੱਧੇ ਲਫ਼ਜ਼ਾਂ 'ਚ, ਹੱਸਣਾ ਚੀਜ਼ ਹੈ ਤੇਰੀ, ਵੇਚ ਨਾ ਵੇਚ ਨਾ, ਫਿਰ ਰੋਣ ਲੱਗ ਜਾ।
ਮੈਂ ਸੌਦਾ ਹੀ ਕਰੀ ਜਾਂਦਾ, ਮੈਂ ਤੈਨੂੰ ਕਦੋਂ ਕਿਹਾ ਨਹੀਂ ਕਰਦਾ। ਹੁਣ ਰੋਈ ਜਾਵਾਂ ਯਾਰ, ਲੈ ਦੱਸ, ਹੱਥ ਨਾ ਕਹਿੰਦਾ ਹੁਣ ਰੋਈ ਜਾਵਾਂ ਯਾਰ, ਦੱਸ ਕਿਉਂ ਰੋਵਾਂ? ਨਾ ਰੋਵਾਂ ਤੇ ਕਿਉਂ ਲੈ ਵੇਚਣ ਨੂੰ ਆਇਆ ਤਾਂ ਵਿਕਣੀ ਹੈ।
ਹਾਂ ਵੀ ਮੇਰੀ ਬੱਕਰੀ ਵਿਕਦੀ ਹੈ। ਲੈ ਕਰ ਹੱਥ, ਵੇਚੀ ਨਾ ਵੇਚੀ ਮੋਟੇ ਢਿੱਡ ਵਾਲਿਆ ਸੱਤ ਹਜ਼ਾਰ ਦੀ।
ਨਹੀਂ ਨਾ, ਤੈਨੂੰ ਜਮਾਂ ਸਹੀ ਦੱਸਿਆ, ਤਿਰਾਸੀ ਸੌ ਰੁਪਇਆ ਲਾਸਟ
ਕਿਉਂ? ਫਿਰ ਤਾਂ ਕੋਈ ਲੋੜ ਹੀ ਨਹੀਂ ਮੈਨੂੰ ਪਕਾਈ ਕੁੱਟਣ ਦੀ।
ਬਸ, ਤੈਨੂੰ ਜਮਾਂ ਸਹੀ ਤਿਰਾਸੀ ਸੌ ਰੁਪਇਆ।
ਨਾ ਨਾ
ਸਹੀ ਦੱਸਿਆ।
ਨਹੀਂ ਨਹੀਂ ਨਹੀਂ। ਹੂੰ
ਨਾਗਣੀ ਖਾਧੀ ਹੈ,
ਇਹ ਤਾਂ ਕੋਈ ਦਵਾਈ ਹੈ। ਦੱਸ ਦੱਸ ਹੈ ਵੇਚਣੀ ਹੁਣ ਬਸ ਸਮਝ ਜੀ
ਦੱਸ ਤਾਂ ਵੇਚਣ ਹੀ ਆਇਆ ਮੈਂ, ਸਮਝੂ
ਮੇਰੀ ਗੱਲ ਨੂੰ।
ਸਮਝ ਜੂਗਾ ਜੇ ਸਮਝਣ ਵਾਲੀ ਹੋਈ ਤਾਂ।
ਸਾਢੇ ਸੱਤ ਦੀ ਵੇਚਤੀ ਓਏ, ਜਾ ਭੱਜ।
ਨਹੀਂ ਹੋ ਗਈ ਹੋ ਗਈ।
ਹਾਂ ਉਹ ਗਰੀਬ ਆ ਉਹ।
ਉਹ ਯਾਰ ਮੈਂ ਵੀ ਗਰੀਬ ਆ, ਮੈਂ ਕਿਹੜਾ ਜਹਾਜ਼ ਚੱਲਦੇ ਆ ਮੇਰੇ ਯਾਰ।
ਨਾ ਬਸ ਮੰਨ ਜੀ ਮੇਰੀ ਗੱਲ।
ਨਹੀਂ ਨਹੀਂ, ਜਮਾਂ ਜਾਏ, ਜਮਾਂ ਜਾਏ ਤੈਨੂੰ।
ਨਾ ਨਾ ਨਾ
ਚੱਲ ਅੱਠ ਦੀ ਕਰ ਬਸ, ਅੱਠ ਦੀ ਕਰ ਦੇ ਜੇ ਲੈ ਕੇ ਜਾਣੀ ਤੇਰੇ ਵਾਸਤੇ, ਤੇਰੇ ਵਾਸਤੇ ਅੱਠ ਦੀ ਹੈ ਬਸ।
ਨਾ ਨਾ, ਜਾਂ ਸੌ ਹੋਰ ਪਾਤਾ,
ਨਾ ਸੌ ਪੰਜਾਹ ਰੁਪਏ ਦੀ ਗੱਲ ਥੋੜੀ ਹੁੰਦੀ, ਤੈਨੂੰ ਮੈਂ ਜਮਾਂ ਜਾਏ ਦੱਸ।
ਜਾਂ ਦੋ ਸੌ ਹੋਰ ਪਾਤਾ ਬਸ।
ਠੀਕ ਆ ਹੁਣ, ਹੋ
ਹਾਂ ਖੋਲ ਓਏ, ਖੋਲ ਓਏ।
ਹੋ ਠੀਕ ਹੈ ਠੀਕ ਹੈ ਠੀਕ ਹੈ,
ਗਰੀਬ ਮਾਰੀ ਥੋੜੀ ਕਰਨੀ ਹੈ,
बकरी दिखा दो, बकरी दिखा दो जी।
ਗਰੀਬ ਮਾਰੀ ਥੋੜੀ ਕਰਨੀ ਹੈ ਆਪਾਂ ਨੇ। ਹੈ ਇਹ ਵੇਚਤੀ ਸੱਤ ਹਜ਼ਾਰ ਸੱਤ ਸੌ ਦੀ।
ਕਿੰਨੇ ਦੀ ਹੋ ਗਈ ਰਾਜੂ ਜੀ?
सात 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 हजार सात
ਸੱਤ ਸੱਤਰ ਸੌ ਦੀ। ਵਾਹ ਜੀ ਵਾਹ, ਕੀ ਬਾਤ
ਖੁਸ਼ ਹੋ ਜੀ?
सात हजार सात सौ के अंदर।
ਹੈ, ਮਾਸ਼ਾਅੱਲਾ।
ਹਾਈਟ ਕਿੰਨੀ ਹੋ ਬੱਕਰੀ ਦੀ ਬਾਈ ਜੀ?
ਲਓ ਜੀ ਮੀਆਂ ਜੀ, ਦੇਖੋ ਦਾਂਤ ਇਸਕੇ।
ਬਸ ਸਹੀ ਹੈ ਜੀ, ਸਹੀ ਹੈ, ਫਰੈਸ਼ ਹੈ ਜੀ, ਫਰੈਸ਼।
ਨਵੀਂ ਜਵਾਨ, फ्रेश फ्रेश बिल्कुल बस।
ਲਓ ਜੀ,
ਚਾਹ ਬਣਾ ਦੂਗੀ ਡੰਗ ਦੀ ਹੁਣ।
ਸਹੀ ਹੈ।
ਬਹੁਤ ਵਧੀਆ ਕੁਆਲਿਟੀ ਨਾ। ਮੈਨੂੰ ਪੀਣ ਨੂੰ ਕੀ, ਬੱਕਰੀਆਂ ਦਾ ਦੁੱਧ ਪੀਤਾ ਸਾਰੀ ਉਮਰ।
ਇਹ ਕਾੜ ਕਾੜ ਕੇ ਪੀਂਦਾ ਰਿਹਾ ਬੱਕਰੀਆਂ
खूबसूरत खूबशन के अंदर।
ਹੂੰ, ਵਧੀਆ ਨਾ।
ਦਾ ਤੇ ਯਾਰ।
ਦੁਬਾਰਾ ਗਿਣ ਵੀਰੇ। ਇਹ ਮੇਰੇ ਨਾ, ਇਹ ਨਹੀਂ ਰੱਖਦਾ, ਖੁਸ਼ੀ ਨਾ ਦੇਵੇਂਗਾ ਤਾਂ ਰੱਖੂੰ। ਇਹ ਯਾਰ ਦਾ ਰਿਕਾਰਡ ਹੈ, ਧੱਕਾ ਕਿਸੇ ਨਾਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ,
ਹੂੰ
ਓਕੇ ਜੀ। ਲਓ ਜੀ, ਸੌਦਾ ਹੋ ਗਿਆ, ਬਹੁਤ ਵਧੀਆ
ਛੋੜ ਕਰ ਦੇ।
ਚੱਲ ਆ ਆ ਤੂੰ ਆਪਣਾ ਰਾਜੂ ਵੱਲੋਂ ਦੇ ਦੇ, ਆ ਆਪਣਾ ਰਾਜੂ ਨੂੰ ਦੇ, ਦੋਵਾਂ ਤਰ੍ਹਾਂ ਦਾ ਲਿਖਾਈ ਮੈਂ ਕਰਾ ਦਿੰਦਾ।
ਸੌਦਾ ਹੋ ਗਿਆ, ਰਾਜੂ ਬਾਈ ਨੇ ਕਰਾਇਆ।
ਚੱਲ ਖੁਸ਼ ਹੈ?
ਠੀਕ ਹੈ, ਠੀਕ ਹੈ, ਠੀਕ ਹੈ,
ਖੁਸ਼ ਹਾਂ, ਖੁਸ਼ ਹਾਂ,
ਬਾਗੋ ਬਾਗ ਹੈ।
ਠੀਕ ਆ, ਹਾਂ ਹਾਂ। ਆਪਣੇ ਚੈਨਲ ਦੇ ਨਾਲ ਤੇ ਇਸੇ ਤਰ੍ਹਾਂ ਬਣੇ ਰਹੋ।
ਖੁਸ਼ ਹੋ ਮਹਾਰਾਜ। ਮੀਆਂ ਜੀ, ਸਲਾਮ ਅਲੈਕਮ।
ਵਾਲੇਕੁਮ ਸਲਾਮ। ਹੋਰ ਠੀਕ ਹੈ ਜੀ?
ਹਾਂਜੀ ਹਾਂਜੀ, ਸਲਾਮ ਅਲੈਕਮ ਜੀ।
ਸੌਦਾ ਸੌਦਾ ਬਹੁਤ ਵਧੀਆ ਕਰਾਉਂਦੇ ਹੋ ਤੁਸੀਂ, ਬਹੁਤ ਵਧੀਆ ਕਰਾਉਂਦੇ ਹੋ ਜੀ।
ਹਾਂਜੀ।